ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਹਾਜ਼ਰਾ ਹਜ਼ੂਰ ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ, ਵਾਲੀ ਕੁਲ ਆਲਮ, ਸਰਬ ਸ਼ਕਤੀਮਾਨ, ਗਿਆਨ ਦੇ ਅਗੰਮੀ ਸਾਗਰ, ਰਹਿਮਤਾਂ ਦੇ ਖਜ਼ਾਨੇ, ਬਖਸ਼ਿਸ਼ਾਂ ਦੇ ਭੰਡਾਰ, ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਅਤੀ ਸਤਿਕਾਰਯੋਗ ਸਤਸੰਗੀ ਜਨੋ, ਸਤਿਗੁਰ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਹੈ ਜੋ ਅਸਾਂ ਸਭ ਨੂੰ ਅੰਮ੍ਰਿਤ ਵੇਲੇ ਦੀ ਸੰਗਤ ਕਰਨ ਦੇ ਸੁਭਾਗੇ ਸਮੇਂ ਪ੍ਰਾਪਤ ਕਰਵਾਏ ਨੇ। ਆਪ ਸਭ ਸੰਗਤਾਂ ਨੇ ਅੰਮ੍ਰਿਤ ਵੇਲੇ ਪੰਜਾਂ ਬਾਣੀਆਂ ਦੇ ਜਾਪ ਅਰਦਾਸ ਤੋਂ ਉਪਰੰਤ ਸਤਿਗੁਰ ਜੀ ਪਾਸੋਂ ਅੱਜ ਦੇ ਪਵਿੱਤਰ ਹੁਕਮ ਸਰਵਣ ਕੀਤੇ ਨੇ। ਅੱਜ ਦੀ ਹੁਕਮ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਆਓ ਰਲ ਮਿਲ ਕਰਕੇ ਆਪਣੇ ਮਨ ਬਿਰਤੀ ਨੂੰ ਇਕਾਗਰ ਕਰੀਏ ਤੇ ਸਤਿਗੁਰੂ ਪਾਤਸ਼ਾਹ ਜੀ ਵੱਲੋਂ ਬਖਸ਼ਿਸ਼ ਹੋਈ ਫਤਿਹ ਦੀ ਸਾਂਝ ਪਾਈਏ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੋ ਅੱਜ ਦਾ ਫਰਮਾਨ ਸਾਡੀ ਝੋਲੀ ਵਿੱਚ ਪਾਉਂਦੇ ਨੇ, ਇਹ ਫਰਮਾਨ ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਵੱਲੋਂ ਉਚਾਰਨ ਕੀਤਾ ਹੋਇਆ ਹੈ। ਸੋਰਠ ਰਾਗ ਦੇ ਅੰਦਰ ਗਾਉਣ ਦਾ ਹੁਕਮ ਹੈ ਘਰ ਦੂਜੇ ਦੇ ਵਿੱਚ, ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਅੰਗ ਛੇ ਸੌ ਤੇਰਾਂ ਤੇ ਸੁਭਾਇਮਾਨ ਕੀਤਾ ਹੋਇਆ ਹੈ। ਆਪਾਂ ਵਿਚਾਰ ਕਰੀਏ। ਆਰੰਭ ਦੇ ਵਿੱਚ ਸਤਿਗੁਰੂ ਜੀ ਫਰਮਾਉਂਦੇ ਨੇ ਕਿ ਸੋਰਠ ਮਹੱਲਾ ਪੰਜਵਾਂ ਘਰ ਦੂਜਾ, ਮਾਤ ਗਰਭ ਮਹਿ ਆਪਨ ਸਿਮਰਨ ਦੇ, ਤਹ ਤੁਮ ਰਾਖਣ ਹਾਰੇ। ਉਸ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਬੇਨਤੀ ਏ, ਤਰਲਾ ਹੈ ਉਸ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਕਿ ਜਿਸ ਤਰ੍ਹਾਂ ਇੱਕ ਮਾਤ ਦੇ ਗਰਭ ਦੇ ਵਿੱਚ ਇੱਕ ਬੱਚਾ ਉਲਟਾ ਲਟਕਿਆ ਹੁੰਦਾ ਹੈ, ਉਹਦੀ ਰੱਖਿਆ ਕਰਦਾ ਹੈ ਉਹ ਅਕਾਲ ਪੁਰਖ ਵਾਹਿਗੁਰੂ। ਤੇ ਜੇਕਰ ਦੂਸਰਾ ਪੱਖ ਲਈਏ ਤਾਂ ਉਸ ਮਾਤ ਦੇ ਗਰਭ ਦੇ ਵਿੱਚ ਜਠਰ ਜਠਰ ਅਗਨ ਬਲ ਰਹੀ ਹੁੰਦੀ ਹੈ।
ਉਸ ਅਗਨ ਦੇ ਵਿੱਚ ਵੀ, ਉਸ ਅੱਗ ਦੇ ਵਿੱਚ ਵੀ ਉਸ ਬੱਚੇ ਦੀ ਰੱਖਿਆ ਕੌਣ ਕਰਦਾ ਹੈ? ਅਕਾਲ ਪੁਰਖ ਵਾਹਿਗੁਰੂ ਪਰਮਾਤਮਾ। ਤੇ ਸਤਿਗੁਰੂ ਜੀ ਪਹਿਲੀਆਂ ਪੰਕਤੀਆਂ ਦੇ ਵਿੱਚ ਉਦਾਹਰਨ ਲੈਂਦੇ ਨੇ ਕਿ ਮਾਤ ਗਰਭ ਮਹਿ ਆਪਨ ਸਿਮਰਨ ਦੇ, ਕਿ ਜਿਸ ਤਰ੍ਹਾਂ ਮਾਤ ਦੇ ਗਰਭ ਦੇ ਵਿੱਚ ਬਲ ਰਹੀ ਅੱਗ ਦੇ ਵਿੱਚ ਬੱਚਾ ਪੁੱਠਾ ਲਟਕਿਆ ਹੁੰਦਾ ਹੈ ਅੱਗ ਦੇ ਵਿੱਚ, ਤਾਂ ਉਹਦੀ ਰੱਖਿਆ ਕਰਦਾ ਹੈ ਪਰਮਾਤਮਾ ਵਾਹਿਗੁਰੂ। ਆਪਨ ਸਿਮਰਨ ਦੇ ਕੇ, ਸਿਮਰਨ ਦੇ ਕੇ, ਆਪ ਹੱਥ ਦੇ ਕੇ ਉਹਦੀ ਰੱਖਿਆ ਕਰਦਾ ਹੈ। ਤੈ ਤੁਮ ਰਾਖਣ ਹਾਰੇ, ਤੂੰ ਰੱਖਦਾ ਹੈ, ਉਹਦੀ ਰੱਖਿਆ ਕਰਦਾ ਹੈ। ਤੇ ਹੇ ਅਕਾਲ ਪੁਰਖ, ਜਿਸ ਤਰ੍ਹਾਂ ਮਾਤ ਦੇ ਗਰਭ ਦੇ ਵਿੱਚ ਤੂੰ ਉਸ ਬੱਚੇ ਦੀ ਰੱਖਿਆ ਕਰਦਾ ਹੈ ਨਾ, ਪਾਵਕ ਸਾਗਰ ਅਥਾਹ ਲਹਿਰ ਮਹਿ ਤਾਰੋ ਤਾਰਨ ਹਾਰੇ। ਪਾਵਕ ਤੋਂ ਭਾਵ ਵਿਕਾਰਾਂ ਦੀ ਅੱਗ, ਸਾਗਰ ਤੋਂ ਭਾਵ ਸਮੁੰਦਰ, ਅਥਾਹ ਤੋਂ ਭਾਵ ਬੜਾ ਡੂੰਘਾ। ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਇਹ ਜਿਹੜਾ ਸੰਸਾਰ ਹੈ ਨਾ ਸੰਸਾਰ, ਇਹ ਵਿਕਾਰਾਂ ਦੀ ਅੱਗ ਦਾ ਸਮੁੰਦਰ ਹੈ। ਇਹ ਸੰਸਾਰ ਦੇ ਵਿੱਚ ਅੱਗ ਬਲ ਰਹੀ ਹੈ। ਅੱਗ ਕਿਹੜੀ ਬਲ ਰਹੀ ਹੈ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਹੰਕਾਰ ਦੀ ਅੱਗ ਬਲ ਰਹੀ ਹੈ। ਤੇ ਇੱਥੇ ਬਸ ਨਹੀਂ, ਸਤਿਗੁਰੂ ਜੀ ਨੇ ਆਪਣੀ ਬਾਣੀ ਦੇ ਵਿੱਚ ਚਾਰ ਨਦੀਆਂ ਦੀ ਅੱਗ ਕੀਤੀ, ਚਾਰ ਨਦੀਆਂ ਦੀ ਗੱਲ ਕੀਤੀ ਹੋਈ ਹੈ ਕਿ ਹੰਸ, ਹੇਤ, ਲੋਭ, ਕੋਪ, ਚਾਰੇ ਨਦੀਆਂ ਅੱਗ। ਹੰਸ ਤੋਂ ਭਾਵ ਹੈ ਹਿੰਸਾ, ਹਿੰਸਾ ਕਰਨੀ। ਹਿੰਸਾ ਆਪਾਂ ਦੇਖਦੇ ਹਾਂ ਸੰਸਾਰ ਦੇ ਵਿੱਚ ਕਿਤਨੀ ਹਿੰਸਾ ਹੋ ਰਹੀ ਹੈ, ਲੜਾਈ ਝਗੜੇ ਹੋ ਰਹੇ ਨੇ। ਇਹ ਇੱਕ ਹਿੰਸਾ, ਇੱਕ ਇਹ ਵੀ ਇੱਕ ਅੱਗ ਦਾ ਰੂਪ ਹੈ। ਹੇਤ ਤੋਂ ਭਾਵ ਹੈ ਮੋਹ, ਲੋਭ ਤੋਂ ਭਾਵ ਹੈ ਲੋਭ, ਕੋਪ ਤੋਂ ਭਾਵ ਹੈ ਗੁੱਸਾ। ਗੁੱਸਾ ਇਸ ਤਰ੍ਹਾਂ ਦੀ ਅੱਗ ਹੈ ਕਿ ਜਦੋਂ ਕਿਸੇ ਨੂੰ ਗੁੱਸਾ ਆਉਂਦਾ ਹੈ ਨਾ, ਤਾਂ ਗੁੱਸੇ ਦੇ ਵਿੱਚ ਆਣ ਕਰਕੇ ਮਨੁੱਖ ਕਈ ਕੁਝ ਕਰ ਬੈਠਦਾ ਹੈ। ਭਾਵੇਂ ਉਸ ਨੂੰ ਜੇਲ੍ਹ ਦੀ ਹਵਾ ਖਾਣੀ ਪੈ ਜਾਵੇ, ਉਹ ਅਲੱਗ ਗੱਲ ਹੈ, ਪਰ ਗੁੱਸੇ ਦੇ ਵਿੱਚ ਆਣ ਕੇ ਗੁੱਸਾ ਜਿਹੜਾ ਇਤਨਾ ਹੈ, ਇਤਨਾ ਹੈਵੀ ਹੋ ਜਾਂਦਾ ਹੈ ਕਿ ਇਹ ਕੋਈ ਵੱਡਾ ਛੋਟਾ ਨਹੀਂ ਦੇਖਦਾ। ਜਦੋਂ ਗੁੱਸਾ ਆ ਜਾਂਦਾ ਹੈ ਨਾ, ਇਹ ਕੋਈ ਵੱਡਾ ਛੋਟਾ ਨਹੀਂ ਦੇਖਦਾ।
ਇੱਥੋਂ ਤੱਕ ਕਿ ਆਪਣੇ ਬਾਪ ਨੂੰ ਵੀ ਭੁੱਲ ਜਾਂਦੇ। ਆਪਾਂ ਅਕਸਰ ਨਿਊਜ਼ ਦੇਖਦੇ ਹਾਂ, ਨਿਊਜ਼ ਦੇ ਵਿੱਚ ਸਾਨੂੰ ਕਈ ਤਰ੍ਹਾਂ ਦੀਆਂ ਸੁਣਨੀਆਂ ਪੈ ਜਾਂਦੀ ਸੁਣ ਸੁਣਨ ਨੂੰ ਮਿਲ ਜਾਂਦੀਆਂ ਨੇ ਕਿ ਪਿਓ ਨੇ ਪੁੱਤਰ ਨੂੰ ਮਾਰ ਦਿੱਤਾ ਤੇ ਪੁੱਤ ਨੇ ਪਿਓ ਨੂੰ ਮਾਰ ਦਿੱਤਾ, ਭਰਾ ਨੇ ਭਰਾ ਨੂੰ ਮਾਰ ਦਿੱਤਾ। ਤੇ ਗੁਰਮੁਖੋ ਪਿਆਰੇ, ਗੁੱਸੇ ਦੇ ਗੁੱਸਾ ਇਸ ਤਰ੍ਹਾਂ ਦਾ ਹੈ ਕਿ ਰਿਸ਼ਤਿਆਂ ਦੀ ਲੋਕ ਲੋਕ ਲਾਜ ਵੀ ਜਿਹੜੀ ਖਤਮ ਹੋ ਜਾਂਦੀ ਗੁੱਸੇ ਦੇ ਵਿੱਚ ਆਣ ਕਰਕੇ। ਤੇ ਇਸੇ ਲਈ ਸਤਿਗੁਰੂ ਜੀ ਨੇ ਗੁੱਸੇ ਨੂੰ ਇੱਕ ਅੱਗ ਦਾ ਨਾਂ ਦਿੱਤਾ ਹੋਇਆ ਹੈ। ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ, ਇਹ ਚਾਰ ਨਦੀਆਂ ਦੱਸੀਆਂ ਨੇ ਸਤਿਗੁਰੂ ਜੀ ਨੇ। ਇੱਥੇ ਹੀ ਬਸ ਨਹੀਂ, ਸਤਿਗੁਰੂ ਜੀ ਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹਦੇ ਹਾਂ ਤਾਂ ਭਗਤ ਨਾਮਦੇਵ ਜੀ, ਲੋਭ ਲਹਿਰ ਅਤ ਨੀਜ਼ਰ ਵਾਜੈ ਕਾਇਆ ਡੂਬੇ ਖੇ ਕੇਸਵਾ। ਕਿ ਹੇ ਪ੍ਰਭੂ, ਹੇ ਪ੍ਰਮਾਤਮਾ, ਲੋਭ ਲਹਿਰ ਦੀ ਅੱਗ ਬਲ ਰਹੀ ਏ, ਠਾਠਾ ਮਾਰਦਾ ਸਮੁੰਦਰ ਤੁਰਿਆ ਫਿਰਦਾ ਏ, ਠਾਠਾ ਮਾਰਦਾ ਸਮੁੰਦਰ। ਲੋਭ ਲਹਿਰ ਅਤ ਨੀਚਰ ਬਾਜੈ ਕਾਇਆ ਡੂਬੈ ਕੇਸਵਾ। ਲੋਭ ਦੀ ਜਿਹੜੀ ਹੈ ਨਾ ਅੱਗ ਚੱਲ ਰਹੀ ਏ ਸੰਸਾਰ ਦੇ ਵਿੱਚ, ਠਾਠਾ ਮਾਰ ਰਿਹਾ ਸਮੁੰਦਰ। ਲੋਭ ਲਹਿਰ ਲੋਭ ਲਹਿਰ ਅਤ ਨੀਚਰ ਬਾਜੇ ਕਾਇਆ ਡੂਬੇ ਕੇਸਵਾ, ਸੰਸਾਰ ਸਮੁੰਦੇ ਤਾਰ ਗੋਬਿੰਦੇ। ਇਹ ਸੰਸਾਰ ਸਮੁੰਦਰ ਨੂੰ ਕਿਰਪਾ ਕਰਕੇ ਤਾਰ ਦੇ। ਹੇ ਪ੍ਰਮਾਤਮਾ, ਹੇ ਗੋਬਿੰਦ ਜੀ, ਕਿਰਪਾ ਕਰ ਤਾਰ ਲੈ ਬਾਪ ਬੀਠਲਾ। ਉਸ ਰੱਬ ਦੇ ਨਾਲ ਗੱਲ ਚੱਲ ਰਹੀ ਹੈ। ਅਨਿਲ ਬੇੜਾ ਹਉ ਖੇਵ ਨ ਸਾਕੂੰ ਤਾ ਪਾ ਤੇਰਾ ਪਾਰ ਨ ਪਾਇਆ ਬੀਠਲਾ। ਹੋ ਹੋ ਦਿਆਲ ਸਤਿਗੁਰ ਮੇਲ ਤੂੰ ਮੋਕੋ ਪਾਰ ਉਤਾਰੇ ਕੇਸਵਾ। ਪ੍ਰਭੂ ਕਿਰਪਾ ਕਰ, ਮੇਰੀ ਜ਼ਿੰਦਗੀ ਦੀ ਜਿਹੜੀ ਬੇੜੀ ਹੈ ਨਾ, ਇਸ ਸੰਸਾਰ ਸਮੁੰਦਰ ਦੀ ਅੱਗ ਦੇ ਵਿੱਚ ਜਿਹੜੀ ਨਾ ਫਸ ਗਈ ਹੈ। ਮੈਂ ਇਸ ਨੂੰ ਬੜਾ ਜ਼ੋਰ ਲਾ ਲਾ ਕੇ ਜ਼ੋਰ ਲਾ ਲਾ ਕੇ ਕੱਢਣ ਦੀ ਕੋਸ਼ਿਸ਼ ਕਰਦਾ ਹਾਂ, ਪਰ ਨਹੀਂ, ਮੇਰੇ ਵੱਸ ਦੀ ਗੱਲ ਨਹੀਂ। ਅਨਿਲ ਬੇੜਾ ਹਉ ਖੇਵ ਨ ਸਕੂੰ ਤੇਰਾ ਪਾਰ ਨ ਪਾਇਆ ਬੀਠਲਾ। ਤੇਰੇ ਇਸ ਸੰਸਾਰ ਸਮੁੰਦਰ ਦਾ ਮੈਨੂੰ ਪਾਰਲਾ ਬੰਨਾ ਨਹੀਂ ਲੱਭ ਰਿਹਾ, ਮੈਨੂੰ ਕਿਨਾਰਾ ਨਹੀਂ ਲੱਭ ਰਿਹਾ ਇਸ ਸੰਸਾਰ ਸਮੁੰਦਰ ਦਾ ਜਿਹੜਾ ਹੈ। ਹੋ ਹੋ ਦਿਆਲ ਸਤਿਗੁਰ ਮੇਲ ਤੂੰ ਮੋਕੋ ਪਾਰ ਉਤਾਰੇ ਕੇਸਵਾ। ਕਿਰਪਾ ਕਰਕੇ ਮੈਨੂੰ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦੇ। ਨਾਮਾ ਕਹੇ ਹਉ ਤਰ ਵੀ ਨ ਜਾਣੂ ਮੋਕੋ ਬਾਹ ਤੇ ਬਾਹ ਤੇ ਬੀਠਲਾ। ਕਿਰਪਾ ਕਰਕੇ ਆਪਣੀ ਬਾਹ ਫੜਾ ਕੇ ਮੈਨੂੰ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦੇ।
ਕਿਉਂਕਿ ਇਸ ਸਮੁੰਦਰ ਦੇ ਵਿੱਚ ਬੜੀ ਅੱਗ ਬਲ ਰਹੀ ਹੈ, ਬੜੀ ਅੱਗ ਬਲ ਰਹੀ ਹੈ। ਪਾਵਕ ਸਾਗਰ ਅਥਾਹ ਲਹਿਰ ਮਹਿ ਤਾਰੋ ਤਾਰਨ ਹਾਰੇ। ਤੇ ਅਗਲੀ ਪੰਕਤੀ ਦੇ ਵਿੱਚ ਫਰਮਾਉਂਦੇ ਹਨ, ਮਾਧੋ ਤੂੰ ਠਾਕੁਰ ਸਿਰ ਮੋਰਾ, ਈਹਾ ਊਹਾ ਤੁਹਾਰੋ ਤੋਰਾ। ਮੋਰਾ ਤੋਂ ਭਾਵ ਹੈ ਸਿਰ, ਮੋਰਾ ਤੋਂ ਭਾਵ ਹੈ ਕਿ ਇੱਕ ਸਿਰ ਮੋਰਾ ਤੋਂ ਭਾਵ ਵੀ ਇੱਕ ਇਹ ਵੀ ਹੈ ਕਿ ਸਭ ਤੋਂ ਸ੍ਰੇਸ਼ਟ, ਸਭ ਤੋਂ ਵੱਡਾ। ਸਿਰ ਮੋਰਾ ਤੋਂ ਭਾਵ ਹੋ ਜਾਂਦਾ ਹੈ ਕਿ ਸਿਰ ਤੇ ਹੱਥ ਰੱਖਣ ਵਾਲਾ, ਸਿਰ ਦੇ ਉੱਪਰ ਹੱਥ ਰੱਖਣ ਵਾਲਾ। ਹੇ ਪਰਮਾਤਮਾ ਜੀ, ਹੇ ਪ੍ਰਭੂ, ਤੂੰ ਮੇਰੇ ਸਿਰ ਉੱਤੇ ਮੇਰਾ ਭਰਿਆ ਹੱਥ ਰੱਖ, ਤੂੰ ਹੀ ਮੇਰਾ ਰਾਖਾ ਹੈ। ਮਾਧੋ ਤੂੰ ਠਾਕੁਰ ਸਿਰ ਮੋਰਾ, ਈਹਾ ਊਹਾ ਤੁਹਾਰੋ ਤੋਰਾ। ਈਹਾ ਤੋਂ ਭਾਵ ਹੈ ਇਸ ਲੋਕ ਵਿੱਚ, ਊਹਾ ਤੋਂ ਭਾਵ ਹੈ ਉਸ ਲੋਕ ਵਿੱਚ, ਤੋਰਾ ਤੋਂ ਭਾਵ ਹੈ ਆਸਰਾ। ਤੇਰਾ ਹੀ ਇੱਕ ਆਸਰਾ ਹੈ ਇਸ ਲੋਕ ਵਿੱਚ ਤੇ ਉਸ ਲੋਕ ਵਿੱਚ, ਤੇਰਾ ਹੀ ਸਹਾਰਾ ਹੈ, ਤੇਰਾ ਹੀ ਆਸਰਾ ਹੈ। ਕੀਤੇ ਕੋ ਮੇਰਾ ਸਮਾਨੇ ਕਰਨ ਹਾਰ ਤ੍ਰਿਣ ਜਾਣੈ। ਕਹਿੰਦੇ ਨੇ ਕੀਤੇ ਕੋ ਮੇਰਾ ਸਮਾਨੇ ਕਰਨ ਹਾਰ ਤ੍ਰਿਣ ਜਾਣੈ। ਹੇ ਹੇ ਪ੍ਰਮਾਤਮਾ ਜੀ, ਜਿਹੜੀ ਆਪਣੇ ਵੱਲੋਂ ਮਨੁੱਖ ਆਪਣੇ ਵੱਲੋਂ ਯਤਨ ਕਰਕੇ ਜੋ ਵੀ ਚੀਜ਼ ਬਣਾਉਂਦਾ ਹੈ ਨਾ, ਕਹਿੰਦਾ ਮੈਂ ਬਣਾਈਆਂ ਨੇ, ਮੈਂ ਬਣਾਈਆਂ ਨੇ, ਤੇ ਕਰਨ ਹਾਰ ਤ੍ਰਿਣ ਜਾਣੇ। ਪਰ ਜਿੰਨੇ ਉਹ ਪ੍ਰਮਾਤਮਾ ਵਾਹਿਗੁਰੂ ਨੇ ਹਵਾ ਬਣਾਈ, ਇਸ ਤਰ੍ਹਾਂ ਜੀਵ ਜੰਤੂ ਬਣਾਏ, ਸਾਰੀ ਕੁਦਰਤ ਸਾਜੀ ਹੋਈ ਏ, ਉਸ ਨੂੰ ਇੱਕ ਤੀਲੇ ਦੀ ਨਿਆਈਂ ਬਣਾ ਦਿੰਦਾ ਏ ਕਿ ਮੈਂ ਸਭ ਕੁਝ ਕੀਤਾ ਹੈ। ਹੇ ਪ੍ਰਮਾਤਮਾ, ਤੇਰੇ ਪੈਦਾ ਕੀਤੇ ਹੋਏ ਪਦਾਰਥਾਂ ਨੂੰ ਇਹ ਜੀਵ ਪਰਬਤ ਜਿੱਡੀਆਂ ਵੱਡੀਆਂ ਸਮਝਦਾ ਹੈ। ਇਹ ਪਦਾਰਥਾਂ ਨੂੰ ਪਰਬਤ ਜਿੱਡੇ, ਪਰਬਤ ਜਿੱਡਾ ਨਾ ਪਰਬਤ ਪਹਾੜ ਓਡਾ ਵੱਡਾ ਸਮਝਦਾ ਹੈ। ਪਰ ਤੈਨੂੰ ਜੋ ਤੂੰ ਸਭ ਦਾ ਪੈਦਾ ਕਰਨ ਵਾਲਾ ਹੈ ਨਾ, ਸਭ ਨੂੰ ਪੈਦਾ ਕਰਨ ਵਾਲਾ ਹੈ, ਤੇ ਤੈਨੂੰ ਇਹ ਤ੍ਰਿਣ ਇੱਕ ਤੀਲੇ ਦੀ ਨਹੀਂ ਸਮਝ ਲੈਂਦਾ ਹੈ। ਕਰਨਹਾਰ ਤ੍ਰਿਣ ਜਾਣੈ, ਤੂੰ ਦਾਤਾ ਮੰਗਨ ਕੋ ਸਗਲੀ ਦਾਨ ਦੇਹ ਪ੍ਰਭ ਭਾਨੇ। ਹੇ ਪਰਮਾਤਮਾ ਵਾਹਿਗੁਰੂ ਜੀ, ਤੁਸੀਂ ਦਾਤੇ ਹੋ, ਸਾਰਿਆਂ ਨੂੰ ਦਾਤਾ ਦੇਣ ਵਾਲੇ ਤੁਸੀਂ ਹੋ।
ਭਾਵੇਂ ਜਿਤਨਾ ਵੀ ਕੋਈ ਨਾਸਤਿਕ ਹੋਵੇ, ਰੱਬ ਨੂੰ ਨਾ ਮੰਨਣ ਵਾਲਾ ਹੋਵੇ, ਪਰ ਉਸ ਪਰਮਾਤਮਾ ਵਾਹਿਗੁਰੂ ਦਾ ਬਿਰਦ ਐਸਾ ਹੈ, ਹਿਰਦਾ ਐਸਾ ਹੈ ਕਿ ਉਹ ਉਹਨੂੰ ਵੀ ਦਾਤਾ ਦੇ ਰਿਹਾ। ਆਖੋ ਸਤਨਾਮ। ਤੂੰ ਦਾਤਾ ਮੰਗਣ ਕੋ ਸਗਲੀ ਸਾਰੀ ਸ੍ਰਿਸ਼ਟੀ, ਸਾਰਾ ਜਹਾਨ ਤੇਰੇ ਕੋਲ ਮੰਗਦਾ ਹੈ। ਦਾਨ ਦੇਹ ਪ੍ਰਭ ਭਾਨੇ, ਭਾਨੇ ਤੋਂ ਭਾਵ ਆਪਣੀ ਰਜ਼ਾ ਵਿੱਚ, ਆਪਣੀ ਰਜ਼ਾ ਦੇ ਵਿੱਚ ਸਭ ਨੂੰ ਤੂੰ ਦਾਤਾ ਦੇ ਰਿਹਾ ਹੈ। ਆਪਾਂ ਅਕਸਰ ਪੜ੍ਹਦੇ ਹਾਂ ਕਿ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਰੱਬ ਦੇ ਭੰਡਾਰ ਭਰੇ ਹੋਏ ਨੇ। ਉਹ ਦਾਤਾ ਰੋਜ਼ ਵੰਡੀ ਜਾ ਰਿਹਾ ਹੈ, ਰੋਜ਼ ਵੰਡੀ ਜਾ ਰਿਹਾ, ਸਾਨੂੰ ਦੇ ਰਿਹਾ ਹੈ। ਸਾਡੇ ਵੱਡੇ ਵਡੇਰੇ ਲੈ ਕੇ ਖਾਂਦੇ ਰਹੇ, ਅਸੀਂ ਖਾ ਰਹੇ ਹਾਂ ਤੇ ਸਾਡੇ ਬੱਚੇ ਵੀ ਗਾਂਹ ਖਾਂਦੇ ਰਹਿਣਗੇ, ਸਾਡੀ ਆਉਣ ਵਾਲੀ ਕੁੱਲਾਂ ਖਾਂਦੀਆਂ ਰਹਿਣਗੀਆਂ। ਇਹ ਰੱਬ ਦੀ, ਉਸ ਪਰਮਾਤਮਾ ਵਾਹਿਗੁਰੂ ਦੀ ਤਾਕਤ ਹੈ। ਤੂੰ ਦਾਤਾ ਮੰਗਤ ਕੋ ਸਗਲੀ, ਦਾਨ ਦੇ ਪ੍ਰਭ ਭਾਨੇ। ਖਿਨ ਮਹਿ ਅਵਰ ਖਿਨੇ ਮਹਿ ਅਵਰਾ, ਅਚਰਜ ਚਲਤ ਤੁਮਾਰੇ। ਤੇਰੇ ਕੌਤਕ ਹੈਰਾਨ ਕਰ ਦੇਣ ਵਾਲੇ ਨੇ। ਇੱਕ ਛਿਣ ਦੇ ਵਿੱਚ ਤੂੰ ਕੁਝ ਤਾਂ ਕੁਝ ਦਾ ਕੁਝ ਬਣਾ ਦਿੰਦਾ ਹੈ। ਜੇ ਉਹ ਚਾਵੇ ਨਾ, ਇੱਕ ਖਿਣ ਦੇ ਵਿੱਚ ਰਾਜੇ ਤੋਂ ਭਿਖਾਰੀ, ਭਿਖਾਰੀ ਤੋਂ ਰਾਜਾ ਬਣਾ ਦੇ, ਉਹਦੀ ਰਜ਼ਾ ਹੋਵੇ ਤਾਂ। ਖਿਨ ਮਹਿ ਅਵਰ ਖਿਨੇ ਮਹਿ ਅਵਰਾ, ਹੈਰਾਨ ਕਰਨ ਵਾਲੇ। ਅਚਰਜ ਤੋਂ ਭਾਵ ਹੈ ਹੈਰਾਨ ਕਰ ਦੇਣਾ। ਖਿਨ ਮਹਿ ਅਵਰ ਖਿਨੇ ਮਹਿ ਅਵਰਾ, ਅਚਰਜ ਚਲਤ ਤੁਮਾਰੇ। ਤੇਰੇ ਤੇਰੇ ਜਿਹੜੇ ਚਲਤ ਹੈ ਨਾ, ਤੇਰੇ ਚੋਜ ਜਿਹੜੇ ਨੇ ਬੜੇ ਅਚਰਜ ਨੇ, ਬੜੇ ਹੈਰਾਨ ਕਰਨ ਵਾਲੇ ਨੇ। ਤੇ ਤੂੰ ਚਾਹਵੇਂ ਤਾਂ ਰਾਜੇ ਤੋਂ ਭਿਖਾਰੀ ਤੇ ਭਿਖਾਰੀ ਤੋਂ ਰਾਜਾ ਬਣਾ ਦਵੇਂ। ਆਪਾਂ ਅਕਸਰ ਪੜ੍ਹਦੇ ਹਾਂ ਬਾਣੀ ਦੇ ਵਿੱਚ, ਕੀਟੀ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸੁਆਹ। ਜੇਕਰ ਉਹ ਚਾਹਵੇ ਤਾਂ ਇੱਕ ਕੀੜੀ ਨੂੰ ਵੀ ਰਾਜਾ ਬਣਾ ਦੇ। ਲਸ਼ਕਰ ਤੋਂ ਭਾਵ ਹੈ ਰਾਜਾ, ਸੁਲਤਾਨ, ਉਸ ਨੂੰ ਮਿੱਟੀ ਦੇ ਵਿੱਚ ਬਣਾ ਦੇ। ਇਤਨੀ ਤਾਕਤ ਰੱਖਦਾ ਹੈ ਉਹ ਰੱਬ, ਉਹ ਪਰਮਾਤਮਾ ਵਾਹਿਗੁਰੂ। ਖਿਨ ਮੈਂ ਅਵਰ ਖਿਨ ਮੈਂ ਅਵਰਾ, ਅਚਰਜ ਚਲਤ ਤੁਮਾਰੇ। ਰੂੜੋ ਗੂੜੋ ਗਹਿਰ ਗੰਭੀਰੋ, ਊਚੋ ਅਗਮ ਅਪਾਰੇ। ਰੂੜੋ ਤੋਂ ਭਾਵ ਬੜਾ ਸੋਹਣਾ, ਗੂੜ ਤੋਂ ਭਾਵ ਸੰਸਾਰ ਵਿੱਚ ਲੁਕਿਆ ਹੋਇਆ, ਤੂੰ ਸੰਸਾਰ ਵਿੱਚ ਲੁਕਿਆ ਹੋਇਆ ਹੈ। ਰੂੜੋ ਗੂੜੋ ਗਹਿਰ ਗੰਭੀਰੋ, ਗਹਿਰ ਤੋਂ ਭਾਵ ਹੈ ਗਹਿਰ ਤੋਂ ਭਾਵ ਬੜਾ ਗਹਿਰਾ, ਤੇ ਗੰਭੀਰ ਤੋਂ ਭਾਵ ਹੈ ਵੱਡੇ ਜਿਗਰੇ ਵਾਲਾ। ਹੇ ਅਪਹੁੰਚ, ਹੇ ਬੇਅੰਤ, ਤੂੰ ਸਭ ਤੋਂ ਉੱਚਾ ਹੈ, ਸਭ ਤੋਂ ਸੋਹਣਾ ਹੈ, ਤੂੰ ਵੱਡੇ ਜਿਗਰੇ ਵਾਲਾ ਹੈ, ਤੂੰ ਸਾਰੇ ਸੰਸਾਰ ਦੇ ਸੰਸਾਰ ਦੇ ਵਿੱਚ ਗੁਪਤ ਵਸਿਆ ਹੋਇਆ ਹੈ। ਰੂੜੋ ਗੂੜੋ ਗਹਿਰ ਗੰਭੀਰੋ, ਊਚੋ ਅਗਮ ਅਪਾਰੇ, ਸਾਧ ਸੰਗ ਜੋ ਤੁਮੇ ਮਿਲਾਇਓ ਤੋ ਸੁਣੀ ਤੁਮਾਰੀ ਬਾਣੀ। ਕਿ ਹੇ ਪਰਮਾਤਮਾ ਜੀ, ਜਦੋਂ ਤੂੰ ਆਪ ਹੀ ਸਾਧ ਸੰਗਤ ਵਿੱਚ ਮਿਲਾਂਦਾ ਏ, ਰੱਬ ਦੇ ਪਿਆਰਿਆਂ ਦੀ ਸੰਗਤ ਮਿਲਾ ਦਿੰਦਾ ਏ, ਉਦੋਂ ਤੋਂ ਹੀ ਤੇਰੀ ਸਿਫਤ ਸਲਾਹ ਦੀ ਬਾਣੀ ਮੈਂ ਸੁਣਦਾ ਹਾਂ। ਸਾਧ ਸੰਗ ਜੋ ਤੁਮੇ ਮਿਲਾਇਓ ਤੋ ਸੁਣੀ ਤੁਮਾਰੀ ਬਾਣੀ। ਅਨੰਦ ਪਿਆ ਪੇਖਤ ਹੀ ਨਾਨਕ, ਪ੍ਰਤਾਪ ਪੁਰਖ ਨਿਰਬਾਣੀ। ਹੈ ਹੇ ਨਾਨਕ, ਨਾਨਕ ਨਾਮ ਦੀ ਮੋਹਰ ਮੋਹਰ ਲਗਾ ਕੇ ਸਤਿਗੁਰੂ ਜੀ ਅੰਤਲੀ ਪੰਕਤੀ ਵਿੱਚ ਉਪਦੇਸ਼ ਬਖਸ਼ਿਸ਼ ਕਰਦੇ ਨੇ। ਅਨੰਦ ਭਇਆ ਪੇਖਤ ਹੀ ਨਾਨਕ, ਪ੍ਰਤਾਪ ਪੁਰਖ ਨਿਰਬਾਣੀ। ਵਾਸਨਾ ਰਹਿਤ ਸਰਬ ਵਿਆਪਕ ਪ੍ਰਭੂ ਦਾ ਪ੍ਰਤਾਪ ਵੇਖ ਕੇ ਤਦੋਂ ਉਸ ਦੇ ਅੰਦਰ ਆਤਮਿਕ ਆਨੰਦ ਪੈਦਾ ਹੁੰਦਾ ਏ। ਨਿਰਬਾਣੀ ਤੋਂ ਭਾਵ ਵਾਸਨਾ ਰਹਿਤ। ਤੇ ਸਤਿਗੁਰ ਪਾਤਸ਼ਾਹ ਜੀ ਨੇ ਇਸ ਸ਼ਬਦ ਦੇ ਵਿੱਚ ਸਾਨੂੰ ਉਪਦੇਸ਼ ਬਖਸ਼ਿਸ਼ ਕੀਤਾ ਹੈ ਕਿ ਹੇ ਭਾਈ, ਇਹ ਜਿਹੜਾ ਸੰਸਾਰ ਹੈ ਨਾ ਸੰਸਾਰ, ਇਹ ਅੱਗ ਦੀ ਨਿਆਈ ਹੈ। ਇਸ ਸੰਸਾਰ ਦੇ ਵਿੱਚ ਅਨੇਕਾਂ ਅੱਗਾਂ ਬਲ ਰਹੀਆਂ ਨੇ। ਭਾਵੇਂ ਆਪਾਂ ਗੱਲ ਕੀਤੀ ਹੈ ਪੰਜਾਂ ਅਗਨਾਂ ਦੀ, ਪੰਜ ਪੰਜ ਅੱਗਾਂ ਅੱਗਾਂ ਦੀ ਗੱਲ ਕੀਤੀ ਹੈ ਭਾਵੇਂ, ਪਰ ਇਸ ਸੰਸਾਰ ਵਿੱਚ ਬੜੀਆਂ ਬੜੀਆਂ ਅੱਗਾਂ ਬਲ ਰਹੀਆਂ, ਕੋਈ ਨਾਮ ਨਹੀਂ। ਤੇ ਉਸ ਪਰਮਾਤਮਾ ਵਾਹਿਗੁਰੂ ਦੇ ਅੱਗੇ ਤਰਲਾ ਇਹੀ ਏ ਕਿ ਸਾਧ ਸੰਗ ਜੋ ਤੁਮੇ ਮਿਲਾਇਓ ਤੋ ਸੁਣੀ ਤੁਮਾਰੀ ਬਾਣੀ। ਸਾਧ ਸੰਗਤ ਵਿੱਚ ਆਣ ਕੇ ਬਾਣੀ ਪੜ੍ਹਿਆ ਕਰ, ਬਾਣੀ ਸੁਣਿਆ ਕਰ, ਇੱਕੋ ਤੇਰਾ ਸਹਾਰਾ ਇਹੀ। ਬਾਣੀ ਪੜ੍ਹਿਆ ਕਰ, ਬਾਣੀ ਸੁਣਿਆ ਕਰ, ਸਤ ਸੰਗਤ ਕਰਿਆ ਕਰ, ਸਤਿਗੁਰੂ ਦੀ ਬਾਣੀ ਦੇ ਨਾਲ ਸਾਂਝ ਪਾਇਆ ਕਰ। ਅਨੰਦ ਭਇਆ ਪੇਖਤ ਹੀ ਨਾਨਕ, ਪ੍ਰਤਾਪ ਪੁਰਖ ਨਿਰਬਾਣੀ। ਸਤਿਗੁਰੂ ਕਿਰਪਾ ਕਰਨ, ਇਸ ਬਖਸ਼ੇ ਹੋਏ ਉਪਦੇਸ਼ ਦੀ ਵੀ ਸਿੱਖਿਆ ਸਾਡੇ ਜ਼ਿਹਨ ਦੇ ਵਿੱਚ, ਸਾਡੇ ਹਿਰਦੇ ਵਿੱਚ ਐਸੀ ਬੈਠੇ ਕਿ ਸਾਡਾ ਜੀਵਨ ਤਬਦੀਲ ਹੋ ਜਾਏ। ਸਾਡਾ ਇਸ ਸੰਸਾਰ ਦੇ ਵਿੱਚੋਂ ਅੱਗ ਬਲ ਰਹੇ, ਅੱਗ ਦੇ ਨਿਆਈ ਬਲ ਰਹੇ ਸੰਸਾਰ ਦੇ ਵਿੱਚ ਸਾਡਾ ਛੁਟਕਾਰਾ ਹੋ ਸਕੇ, ਸਾਡਾ ਪਾਰ ਉਤਾਰਾ ਹੋ ਸਕੇ। ਸਤਿਗੁਰੂ ਨੂੰ, ਸਤਿਗੁਰ ਦੇ ਚਰਨਾਂ 'ਚ ਇਹੀ ਬੇਨਤੀ ਕਰੀਏ, ਅਰਦਾਸ ਕਰੀਏ, ਸਤਿਗੁਰੂ ਜੀ ਆਪ ਹੀ ਮਿਹਰਾਂ ਕਰਕੇ ਇਸ ਸੰਸਾਰ ਇਸ ਸੰਸਾਰ ਤੋਂ ਸਾਨੂੰ ਪਾਰ ਲਗਾ ਦੇਵਣ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਸਤਿਗੁਰਾਂ ਦੀ ਸੰਗਤ ਬਖਸ਼ਣ ਯੋਗ ਹੈ ਜੀ। ਦਿਓ ਅਸੀਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।